ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
Punjab 'ਚ ਪਏਗਾ ਮੀਂਹ, ਡਿੱਗੇਗਾ ਪਾਰਾ, ਇਸ ਦਿਨ ਤੋਂ ਮੁੜ ਬਦਲੇਗਾ ਮੌਸਮ। ਜੀ ਹਾਂ, ਪੰਜਾਬ ਦੇ ਮੌਸਮ ਨੂੰ ਲੈ ਕੇ ਇੱਕ ਵਾਰ ਫਿਰ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ। ਦਰਅਸਲ ਸਵੇਰ ਤੋਂ ਹੀ ਸੂਬੇ ਦੇ ਕੁਝ ਇਲਾਕਿਆਂ 'ਚ ਬੱਦਲ ਛਾਏ ਹੋਏ ਨੇ। ਸਵੇਰ ਤੋਂ ਹੀ ਕਈ ਇਲਾਕਿਆਂ 'ਚ ਬਾਰਿਸ਼ ਹੋ ਰਹੀ ਹੈ। ਠੰਡੀਆਂ ਹਵਾਵਾਂ ਚੱਲਣ ਕਾਰਨ ਮੌਸਮ ਵੀ ਠੰਡਾ ਹੋ ਗਿਆ ਹੈ। ਮੌਸਮ ਵਿਭਾਗ ਮੁਤਾਬਿਕ ਸਤਾਰਾਂ ਫਰਵਰੀ ਤੋਂ ਇੱਕ ਨਵੀਂ ਪੱਛਮੀ ਗੜਬੜੀ ਸਰਗਰਮ ਹੋ ਰਹੀ ਹੈ। ਇਸ ਦਾ ਅਸਰ ਹਿਮਾਚਲ ਪ੍ਰਦੇਸ਼ ਵਿੱਚ ਵੀ ਦੇਖਣ ਨੂੰ ਮਿਲੇਗਾ, ਪਰ ਉੱਨੀ ਫਰਵਰੀ ਤੋਂ ਇਸ ਦਾ ਅਸਰ ਪੰਜਾਬ ਵਿੱਚ ਹੀ ਪੈਣ ਦੀ ਸੰਭਾਵਨਾ ਹੈ। ਉੱਨੀ ਤੇ ਵੀਹ ਫਰਵਰੀ ਨੂੰ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਜੇਕਰ ਉੱਨੀ ਵੀਹ ਫਰਵਰੀ ਦੀ ਭਵਿੱਖਬਾਣੀ ਮੁਤਾਬਿਕ ਮੀਂਹ ਪੈਂਦਾ ਤਾਂ ਸੋਕੇ ਨਾਲ ਜੂਝ ਰਹੇ ਪੰਜਾਬ ਨੂੰ ਕੁਝ ਰਾਹਤ ਮਿਲ ਸਕਦੀ ਹੈ। ਮੌਸਮ ਵਿਭਾਗ ਦੇ ਅੰਕੜਿਆਂ ਮੁਤਾਬਿਕ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਕੱਲ੍ਹ ਤੱਕ ਪੰਜਾਬ ਵਿੱਚ ਤਿਹੱਤਰ ਫੀਸਦੀ ਘੱਟ ਮੀਂਹ ਪਿਆ। ਪੰਜਾਬ 'ਚ ਡੇਢ ਮਹੀਨੇ 'ਚ ਤੇਤੀ ਮਿਲੀਮੀਟਰ ਬਾਰਿਸ਼ ਹੁੰਦੀ ਹੈ, ਪਰ ਸੂਬੇ 'ਚ ਹੁਣ ਤੱਕ ਸਿਰਫ ਅੱਠ ਪੁਆਇੰਟ ਅੱਠ ਮਿਲੀਮੀਟਰ ਬਾਰਿਸ਼ ਹੀ ਹੋਈ ਹੈ। ਵਿਭਾਗ ਮੁਤਾਬਿਕ ਅਗਲੇ ਕੁਝ ਦਿਨਾਂ 'ਚ ਠੰਡ ਮੁੜ ਵਾਪਸ ਪਰਤ ਸਕਦੀ ਹੈ। ਇਸ ਤੋਂ ਇਲਾਵਾ ਧੁੰਦ ਦੇ ਹਾਲਾਤ ਵੀ ਬਣ ਸਕਦੇ ਨੇ, ਜਿਸ ਨਾਲ ਆਵਾਜਾਈ ਪ੍ਰਭਾਵਿਤ ਹੋਵੇਗੀ। ਇਸ ਦੇ ਨਾਲ ਹੀ ਮੀਂਹ ਅਤੇ ਗੜੇਮਾਰੀ ਵੀ ਫਸਲਾਂ ਲਈ ਚਿੰਤਾ ਦਾ ਕਾਰਨ ਬਣ ਸਕਦੀ ਹੈ। ਦੂਜੇ ਪਾਸੇ ਸ਼ਨੀਵਾਰ ਨੂੰ ਹਰਿਆਣਾ 'ਚ ਮੌਸਮ ਸਾਫ਼ ਰਹੇਗਾ, ਪਰ ਐਤਵਾਰ ਨੂੰ ਬੱਦਲ ਛਾਏ ਰਹਿਣ ਦੇ ਨਾਲ ਹਲਕੀ ਬਾਰਿਸ਼ ਹੋ ਸਕਦੀ ਹੈ। ਅਗਲੇ ਕੁਝ ਦਿਨਾਂ ਵਿੱਚ ਉੱਤਰੀ ਪੱਛਮੀ ਹਵਾਵਾਂ ਕਾਰਨ ਤਾਪਮਾਨ ਵਿੱਚ ਮਾਮੂਲੀ ਗਿਰਾਵਟ ਆਵੇਗੀ। ਦੱਸ ਦਈਏ, ਪੰਜਾਬ ਵਿੱਚ ਮੌਸਮ ਆਮ ਨਾਲੋਂ ਜ਼ਿਆਦਾ ਗਰਮ ਹੋ ਗਿਆ ਸੀ ਤੇ ਲਗਾਤਾਰ ਨਿਕਲ ਰਹੀ ਤਿੱਖੀ ਧੁੱਪ ਨਾਲ ਸੂਬੇ ਵਿੱਚ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ ਦੋ ਪੁਆਇੰਟ ਅੱਠ ਡਿਗਰੀ ਵੱਧ ਦਰਜ ਕੀਤਾ ਗਿਆ ਸੀ। ਸੂਬੇ 'ਚ ਪਿਛਲੇ ਚੌਵੀ ਘੰਟਿਆਂ ਦੌਰਾਨ ਤਾਪਮਾਨ 'ਚ ਇੱਕ ਪੁਆਇੰਟ ਦੋ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ।
जी दोनों फोरमों के डेलीगेशन के तहत यहाँ पे मीटिंग में किसानों का पक्ष मजबूती से रखने के लिए अन्य हमारे सारे वरिष्ठ साथियों के साथ, पंधेर साहब के साथ, अन्य सभी साथियों के साथ यहाँ पे आए। केंद्र सरकार के मंत्रियों ने दोनों फोरमों के नेताओं से यह आग्रह किया कि जगजीत सिंह डल्लेवाल जी अपना अनशन समाप्त कर दें, लेकिन दोनों फोरमों ने, सरदार जगजीत सिंह डल्लेवाल जी ने स्पष्ट कर दिया कि भाई आप इतनी चिंता जता रहे हो हमारे स्वास्थ्य को लेके, हम आपका धन्यवाद करते हैं, लेकिन हमारा अनशन एमएसपी गारंटी कानून बनने तक जारी रहेगा।
केंद्र सरकार के मंत्रियों ने कहा कि भारत सरकार बड़ी चिंतित है, एक एक किसान की जिंदगी बड़ी अमूल्य है, इसलिए आप अनशन समाप्त कर दीजिए। लेकिन दोनों फोरमों के नेताओं ने विनम्रतापूर्वक ये बात कही कि अनशन तब समाप्त होगा जब एमएसपी गारंटी कानून बनेगा। आंदोलन करने का, सड़कों पे बैठने का या अनशन करने का हमारा कोई शौक नहीं है, हमारी मजबूरी है। उसके बाद बैठक सौहार्दपूर्ण माहौल में चली। दोनों तरफ से तथ्यों सहित तर्क वितर्क रखे गए और आगे ये तय किया गया कि इसी बातचीत के सिलसिले को आगे बढ़ाते हुए बाईस फरवरी को अगली बैठक होगी, जिसमें केंद्रीय कृषि मंत्री जी शिवराज सिंह चौहान जी और आज जो फूड मिनिस्ट्री के जो मंत्री आए थे प्रहलाद जोशी जी भी स्वयं मौजूद रहेंगे।
ਰੇਟ ਵੱਧੇ ਵਧੇ ਆ, ਉਹਨਾਂ ਦੀ ਪਰਸੈਂਟੇਜ ਸੌ ਪਰਸੈਂਟ ਬਣਦੀ ਹੈਗੀ ਆ। ਔਰ ਜਿਹੜੇ ਮੋਦੀ ਸਰਕਾਰ ਦੇ ਆਇਆਂ ਫਸਲਾਂ ਦੇ ਰੇਟ ਵਧੇ ਆ, ਉਹ ਛਪੰਜਾ ਸਤਵੰਜਾ ਪਰਸੈਂਟ ਬਣਦੇ ਹੈਗੇ ਆ। ਦੂਜੇ ਬੰਨੇ ਅਸੀਂ ਕਿਹਾ ਤੁਸੀਂ ਇਹਦਾ ਦਾਅਵਾ ਤੇ ਕਰਦੇ ਹੋ, ਪਰ ਇਹਨਾਂ ਦਸਾਂ ਗਿਆਰਾਂ ਸਾਲਾਂ ਵਿੱਚ ਉਨਾਹਠ ਪਰਸੈਂਟ ਮਹਿੰਗਾਈ ਵੀ ਵਧੀ ਹੈਗੀ ਆ, ਤੋ ਕਿਸਾਨਾਂ ਨੂੰ ਕੋਈ ਇਹਦਾ ਕੋਈ ਬਹੁਤਾ ਲਾਭ ਨਹੀਂ ਹੋਇਆ ਹੈਗਾ। ਇਹ ਤੋਂ ਅਗਾਂਹ ਅਸੀਂ ਇੱਕ ਤੱਥ ਰੱਖਿਆ ਮੱਧ ਪ੍ਰਦੇਸ਼ ਦਾ ਵੀ ਮੱਧ ਪ੍ਰਦੇਸ਼ ਦੀ ਸਟੇਟ ਸਰਕਾਰ ਛੇ ਹਜ਼ਾਰ ਸੋਇਆਬੀਨ ਦਾ ਲਾਗਤ ਖਰਚਾ ਕਹਿੰਦੀ ਆ, ਕੇਂਦਰ ਨੂੰ ਚਿੱਠੀ ਲਿਖਦੀ ਆ ਵੀ ਚਾਲੀ ਪਰਸੈਂਟ ਜਿਹੜੀ ਫਸਲ ਆ ਸੋਇਆਬੀਨ ਦੀ ਖਰੀਦੀ ਜਾਵੇ, ਪਰ ਕੇਂਦਰ ਉਹਨਾਂ ਦੇ ਕਹਿਣ ਮੁਤਾਬਕ ਪਹਿਲੋਂ ਵੀਹ ਸੀ, ਉਹ ਕਹਿੰਦੇ ਅਸੀਂ ਪੱਚੀ ਪਰਸੈਂਟ ਖਰੀਦੀ ਆ। ਜੇਕਰ ਉਹਨਾਂ ਦੀਆਂ ਸਾਰੀਆਂ ਸਕੀਮਾਂ ਜਾਂ ਅਸੀਂ ਕਿਹਾ ਤੁਹਾਡੇ ਦਾਅਵੇ ਠੀਕ ਹੋਣ, ਪਰ ਅੰਦੋਲਨ ਕਰਨ ਦੀ ਕੀ ਲੋੜ ਹੈਗੀ ਆ ਜੇ ਫਸਲ ਐਮਐਸਪੀ ਤੇ ਵਿਕਦੀ ਰਹੇ ਤਾਂ। ਉਹਨਾਂ ਨੇ ਇਹ ਵੀ ਕਿਹਾ ਵੀ ਜ਼ਿਆਦਾਤਰ ਫਸਲਾਂ ਐਮਐਸਪੀ ਤੋਂ ਉੱਤੇ ਉੱਤੇ ਵਿਕ ਰਹੀਆਂ ਵਾ। ਅਸੀਂ ਕਿਹਾ ਵੀ ਸਾਡੀ ਗੱਲ ਤਾਂ ਠੀਕ ਹੋ ਰਹੀ ਆ, ਜੇ ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ ਫਿਰ ਤੁਹਾਡੇ ਮੁਤਾਬਕ ਜ਼ਿਆਦਾ ਫਸਲਾਂ ਤਾਂ ਐਮਐਸਪੀ ਤੋਂ ਉੱਪਰ ਵਿਕ ਰਹੀਆਂ ਨੇ, ਫਿਰ ਰੌਲਾ ਕੋਈ ਨਹੀਂ ਹੈਗਾ। ਇਹ ਤੁਹਾਡੀ will power ਦਾ ਸਵਾਲ, ਇੱਛਾ ਸ਼ਕਤੀ ਦਾ ਸਵਾਲ ਆ। ਅਸੀਂ ਜਿਹੜੀ ਕਮੇਟੀ ਕਹਿੰਦੇ ਸੀ ਵੀ ਕਮੇਟੀ ਜਿਹੜੀ ਅਸੀਂ ਬਣਾਈ ਆ ਉਹਦੇ ਨਾਲ ਗੱਲ ਕਰ ਲਓ, ਤੱਥ ਰੱਖ ਲਓ, ਠੀਕ ਆ ਜੀ। ਅਸੀਂ ਕਿਹਾ ਕੋਈ ਕਮੇਟੀ ਕਮਾਟੀ ਬਾਈ ਦੋਵੇਂ ਫੋਰਮ ਨਹੀਂ ਵਿਸ਼ਵਾਸ ਰੱਖਦੇ ਵੀ ਕਮੇਟੀਆਂ ਮਸਲਿਆਂ ਦਾ ਹੱਲ ਕਰਨਗੀਆਂ। ਅਸੀਂ ਸਮਝਦੇ ਭਾਰਤ ਸਰਕਾਰ ਇੱਛਾ ਸ਼ਕਤੀ ਦਿਖਾਵੇ ਤੇ ਮਸਲਿਆਂ ਦਾ ਹੱਲ ਹੋਵੇ। ਤੋ ਜਿਹੜੇ ਅਸੀਂ ਆਰਗੂ ਕੀਤੇ ਉਹਨਾਂ ਨਾਲ, ਸਾਡੀਆਂ ਗੱਲਾਂ ਦਾ ਜਵਾਬ ਕੇਂਦਰ ਸਰਕਾਰ ਦੇ ਮੰਤਰੀਆਂ ਕੋਲ ਨਹੀਂ ਸੀ। ਉਹਨਾਂ ਨੇ ਕਿਹਾ ਵੀ ਜਿਹੜੇ ਤੱਥ ਤੁਸੀਂ ਰੱਖੇ, ਜਿਵੇਂ ਪੰਨੂ ਨੇ ਕਿਹਾ, ਅਸੀਂ ਇਹਨਾਂ ਨੂੰ ਨਕਾਰਦੇ ਨਹੀਂ ਹੈਗੇ, ਸਾਨੂੰ ਥੋੜੇ ਡਿਟੇਲ 'ਚ ਲਿਖ ਕੇ ਦੇ ਦਿਓ, ਇਹ ਅਸੀਂ ਵੇਖ ਲੈਨੇ ਆ। ਔਰ ਇਹ ਤੋਂ ਗਾਹਾਂ ਅਸੀਂ ਦੋਵਾਂ ਫੋਰਮਾਂ ਨੇ ਕਿਹਾ ਵੀ ਜਿਹੜੀ ਮੀਟਿੰਗ ਦਾ ਸਥਾਨ ਆ ਉਹ ਨਈ ਦਿੱਲੀ ਹੋਣਾ ਚਾਹੀਦਾ ਵਾ, ਠੀਕ ਆ, ਉੱਤੇ ਕਲੀਅਰ ਕਰਨਗੇ। ਬਾਈ ਤਰੀਕ ਦੀ ਮੀਟਿੰਗ ਆ, ਜੇ ਕੇਂਦਰ ਗੱਲਬਾਤ ਕਰਨਾ ਚਾਹੁੰਦਾ ਵਾ ਤੇ ਦੋ ਫੋਰਮ ਜਾਂ ਕਿਸਾਨਾਂ ਦੇ ਲੀਡਰ ਇਹ ਨਹੀਂ ਚਾਹਣਗੇ ਵੀ ਅਸੀਂ ਆਪਣੇ ਵੱਲੋਂ ਗੱਲਬਾਤ ਤੋਂ ਭੱਜਦੇ ਹੈਗੇ ਆ। ਅਸੀਂ ਗੱਲਬਾਤ ਲਈ ਤਿਆਰ ਆ। ਜੇ ਗੱਲਬਾਤ ਨਾਲ ਕੋਈ ਰਾਹ ਨਿਕਲਦਾ ਹੈਗਾ ਵਾ ਤਾਂ ਇਹ ਚੰਗੀ ਗੱਲ ਆ। ਔਰ ਇਹ ਇਸ ਆਸ ਨਾਲ ਬਾਈ ਦੀ ਮੀਟਿੰਗ 'ਚ ਜਾਵਾਂਗੇ ਵੀ ਕੇਂਦਰ, ਅਸੀਂ ਤੁਹਾਡੇ ਮਾਧਿਅਮ ਨਾਲ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ ਵੀ ਮਸਲੇ ਤਾਂ ਬਾਈ ਜੀ ਤੁਸੀਂ ਹੱਲ ਕਰਨੇ ਆ ਔਰ ਤੁਸੀਂ ਜ਼ਰੂਰ ਜਿਹੜਾ ਅਗਲੀ ਮੀਟਿੰਗ ਹੋਵੇ ਇਸ ਆਸ ਨਾਲ ਅਸੀਂ ਜਾਈਏ।
ਟੁੱਟੇ ਦਿਲ ਦਾ ਵੈਲੈਂਟਾਈਨ ਡੇ ਕੁੜੀ ਨੇ ਮਨਾਇਆ ਅਨੋਖੇ ਅੰਦਾਜ਼ 'ਚ। ਜੀ ਹਾਂ, ਪਿਛਲੇ ਦਿਨੀ ਪੂਰੀ ਦੁਨੀਆ ਪਿਆਰ ਦਾ ਦਿਨ ਵੈਲੈਂਟਾਈਨ ਡੇ ਮਨਾ ਰਹੀ ਸੀ। ਉੱਥੇ ਹੀ ਗੁੜਗਾਉਂ ਦੀ ਇੱਕ ਨੌਜਵਾਨ ਕੁੜੀ ਨੇ ਵੈਲੈਂਟਾਈਨ ਡੇ ਤੇ ਆਪਣੇ ਸਾਬਕਾ ਬੁਆਏਫ੍ਰੈਂਡ ਤੋਂ ਬਦਲਾ ਲੈਣ ਦਾ ਫੈਸਲਾ ਕੀਤਾ। ਚੌਵੀ ਸਾਲਾਂ ਕੁੜੀ ਨੇ ਆਪਣੇ ਸਾਬਕਾ ਬੁਆਏਫ੍ਰੈਂਡ ਦੇ ਘਰ ਸੌ ਪੀਜ਼ਾ ਮੰਗਵਾ ਦਿੱਤੇ, ਉਹ ਵੀ ਕੈਸ਼ ਔਨ ਡਿਲੀਵਰੀ ਤੇ। ਇਹ ਸਭ ਦੇਖ ਕੇ ਉਸਦਾ ਸਾਬਕਾ ਪ੍ਰੇਮੀ ਹੈਰਾਨ ਰਹਿ ਗਿਆ। ਸਾਬਕਾ ਬੁਆਏਫ੍ਰੈਂਡ ਨੇ ਜਦੋਂ ਦੇਖਿਆ ਉਸਦੇ ਅਪਾਰਟਮੈਂਟ ਦੇ ਬਾਹਰ ਸੌ ਪੀਜ਼ਾ ਡਿਲੀਵਰੀ ਹੋਏ ਨੇ, ਉਹ ਵੀ ਕੈਸ਼ ਔਨ ਡਿਲੀਵਰੀ, ਇਹ ਦੇਖ ਕੇ ਉਸਦੇ ਤੋਤੇ ਉੱਡ ਗਏ। ਇਸ ਦੀ ਕੀਮਤ ਦੇਣ ਵਿੱਚ ਸਫਲ ਰਹਿਣ ਉੱਤੇ ਉਸਦੀ ਡਿਲੀਵਰੀ ਕਰਮਚਾਰੀ ਨਾਲ ਬਹਿਸ ਵੀ ਹੋ ਗਈ। ਇਹ ਅਜੀਬ ਹੈ ਪਰ ਹਾਸੋਹੀਣੀ ਘਟਨਾ ਹੁਣ ਸ਼ਹਿਰ 'ਚ ਚਰਚਾ ਦਾ ਵਿਸ਼ਾ ਬਣ ਗਈ ਹੈ, ਜਿਸ ਕਾਰਨ ਸੋਸ਼ਲ ਮੀਡੀਆ ਤੇ ਹਾਸੋਹੀਣੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਵੈਲੈਂਟਾਈਨ ਡੇ ਤੇ ਆਪਣੇ ਸਾਬਕਾ ਬੁਆਏਫ੍ਰੈਂਡ ਦੇ ਘਰ ਸੌ ਕੈਸ਼ ਔਨ ਡਿਲੀਵਰੀ ਪੀਜ਼ਾ ਭੇਜਣ ਦੀ ਘਟਨਾ ਕੋਈ ਇਕੱਲਾ ਮਾਮਲਾ ਨਹੀਂ ਹੈ। ਦੁਨੀਆ ਭਰ ਵਿੱਚ ਬਦਲੇ ਦੀਆਂ ਅਜਿਹੀਆਂ ਰਣਨੀਤੀਆਂ ਦੀ ਰਿਪੋਰਟ ਕੀਤੀ ਗਈ ਹੈ ਜੋ ਰਿਸ਼ਤੇ ਟੁੱਟਣ ਦੇ ਚਿੰਤਾਜਨਕ ਰੁਝਾਨ ਨੂੰ ਦਰਸਾਉਂਦੀ ਹੈ। ਅਜਿਹੀ ਇੱਕ ਘਟਨਾ ਦੋ ਹਜ਼ਾਰ ਉੱਨੀ ਵਿੱਚ ਚੀਨ ਵਿੱਚ ਦੇਖਣ ਨੂੰ ਮਿਲੀ ਸੀ, ਜਿੱਥੇ ਇੱਕ ਔਰਤ ਨੇ ਆਪਣੇ ਸਾਬਕਾ ਬੁਆਏਫ੍ਰੈਂਡ ਦੇ ਦਰਵਾਜ਼ੇ ਤੇ ਹਜ਼ਾਰ ਕਿਲੋ ਪਿਆਜ਼ ਭਿਜਵਾ ਦਿੱਤੇ ਸਨ, ਜਿਸ ਤੇ ਇੱਕ ਨੋਟ ਲਿਖਿਆ ਸੀ, ਮੈਂ ਤਿੰਨ ਦਿਨਾਂ ਤੋਂ ਰੋਂਦੀ ਆ ਰਹੀ ਹਾਂ, ਹੁਣ ਤੁਹਾਡੀ ਵਾਰੀ ਹੈ।
उन्होंने डिपोर्ट कर दी, लेकिन हम तो कम से कम इज्जत से रिसीव करें। पिछली बार बेड़ियां लगी हुई थी, अब क्या करेंगे? मैं सख्त विरोध करूंगा इसका, इसलिए मैं एक दिन पहले ही आ गया। मैं एमईए को बेनती कर रहा हूं, हमने बात भी कर ली है, एमएचए को कह रहा हूं कि अभी तो वो जहाज का दो तीन बार तेल डलवाता है, क्योंकि वो एक बार में नहीं आ सकता, मिलिट्री का जहाज है, पता नहीं कहां होगा, मुझे नहीं पता कहां, लेकिन उसका रूट बदल के अपना दिल्ली बुला लीजिए, उसको हिंडन उतार लीजिए, अहमदाबाद उतार लीजिए, जहां मर्जी उतार लीजिए, ठीक है। हम अपने बंदों को ले आएंगे, इज्जत से लेके आएंगे। हम हरियाणा की तरह कैदियों वाली वैन नहीं भेजेंगे। पिछली बार कैदियों वाली वैन भेजी थी उन्होंने, हरियाणा ने। तो इसका मतलब हरियाणा में और गुजरात में बीजेपी की सरकारें हैं। टोटल कितने थे उनके? छियासठ, हमारे तीस। वो छियासठ को लेने नहीं आए, हमने तो तीस बंदों को चलो अपने अपने घर पे पहुंचाया, चलो कोई पुनर्वास का भी करेंगे। दुखी होके जाता है जी, कौन छोड़ता अपना मुल्क, अपनी धरती छोड़ने को किसका दिल करता है। और ये बीजेपी वाले, कांग्रेस वाले कहते Bhagwant Maan ने भेजी है, मैंने भेजी है। हमें तो पौने तीन साल हुए अभी। सिस्टम किसके पास था इससे पहले? सत्तर साल से सिस्टम किसके पास था? तो हम तो कोशिश कर रहे हैं उनको यहां रखें, नौकरियां दें, रोजगार दें, वापस आ जाओ, मिन्नतें करते हैं, आ जाओ काम करो, आ भी रहे हैं लोग, है ना। री माइग्रेशन हो गई है शुरू। मैं आपको लिस्ट दे दूंगा, जो बंदे बाहर से आए उनकी भी इंटरव्यू करना, यहाँ पे आके काम कर रहे हैं कि ये आ गए वापस, आप हम यहाँ काम कर रहे हैं। एक तो अब ताज के सामने ना एक रेस्टोरेंट है, ऑस्ट्रेलिया से आया लड़का, उससे बात कर लेना। आ गए, आ रहे हैं, अब यहाँ काम दे दो, यहाँ पे सिस्टम ठीक हो जाए। ये लड़के वहां भी मेहनत करते हैं, वहां कौन सा कोई दरख्तों को लगते हैं डॉलर, पेड़ों को तो डॉलर नहीं लगते वहां, मेहनत तो करनी पड़ती है। लेकिन कम से कम उनको इतनी बेइज्जती तो ना करो यार उनकी। अच्छा, अमृतसर ही क्यों चुनते हैं? मुझे क्राइटेरिया बता दीजिए कि अमृतसर चुनने का क्राइटेरिया क्या है। मतलब ये पंजाब को डेलिबरेटली जानबूझकर बदनाम करने की कोशिश है, ताकि ये लगे कि बस पंजाबी हैं जो गैर कानूनी प्रवास जाते हैं। तो गुजरातियों का मॉडल कहां गया फिर? और पिछली बार के जहाज में जो आए थे उसमें सात आठ बच्चे थे, सात आठ बच्चे, सारे बच्चे गुजरात के थे। बच्चे वो बच्चों बच्चों समेत डिपोर्ट कर रहे हैं। किसी की इंटरव्यू आई गुजरात के किसी बंदे की इंटरव्यू आई नेशनल टीवी पे? इंटरव्यू हमारे वालों की आती है। कल भी आप जाओगे उनके घरों पे?
ਮੀਡੀਆ ਨੂੰ ਤਾਂ ਮਿਲਣ ਨਹੀਂ ਦਿੱਤਾ ਜੀ ਪਿਛਲੇ ਜਹਾਜ਼ 'ਚ ਵੀ, ਔਰ ਕੱਲ੍ਹ ਦਾ ਪਤਾ ਨਹੀਂ।
नहीं नहीं, कल को मैं मिलाऊंगा सबको आपको, इसीलिए आया हूं। पहली बात तो मैं चाहता नहीं हूं यहां उतरे। चलो ये एडमिन उनके हाथ में है, इमिग्रेशन कस्टम उनके हाथ। पहली बात तो मैं ये कहता हूं कि रूट बदल लो, हम सख्त नाराज हैं आपसे इस बात से।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।